ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਤੇ ਥੋੜ੍ਹੀ ਜਿਹੀ ਖੁਸ਼ੀ ਆ ਗਈ ਜੀ ਚਿਹਰੇ ਤੇ, ਕਿ ਉਹ 3-4 ਦਿਨ ਹੋ ਗਏ ਜੀ, ਸਾਹ ਸੁੱਕੇ ਹੋਏ ਸੀ ਵੀ ਪਤਾ ਨਹੀਂ ਕੀ ਬਣਨਾ ਕੀ ਨਹੀਂ। ਸੋ ਸੁਖਮਨੀ ਸਾਹਿਬ ਦਾ ਜਾਪ ਚੱਲ ਰਿਹਾ ਜੀ ਗੁਰੂ ਘਰ ਦੇ ਵਿੱਚ। ਮਹਾਰਾਜ ਸਭ ਪਾਸੇ ਸੁੱਖ ਵਰਤਾਵੇ, ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ, ਹੈਂ, ਵਧੀਆ ਜ਼ਿੰਦਗੀ ਆਪਣੀ ਬਤੀਤ ਕਰਨ, ਪਰ ਮਹਾਰਾਜ ਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਹੈ। ਇਹ ਮੈਂ ਅਹਿਸਾਸ ਕਰਿਆ ਜੀ, ਕਿਉਂ ਮੈਂ ਜਦੋਂ ਮੈਂ ਅੱਗੇ ਕਦੇ ਗੱਡੀ 'ਚ ਕਿਧਰ ਨੂੰ ਵੀ ਜਾਂਦਾ ਸੀ ਨਾ ਮੈਂ, ਤੇ ਗੁਰੂ ਘਰ ਤੋਂ ਇਲਾਵਾ ਕਿਤੇ ਨੂੰ ਗਏ ਸੀ, ਅਸੀਂ ਗਾਣੇ ਲਾ ਲੈਣੇ ਆਪਣੇ, ਜਿਹੜੇ ਆਪਣੇ ਪੰਜਾਬੀ ਸੌਂਗ ਆਮ ਚੱਲਦੇ ਆ। ਤੇ ਹੁਣ 3 ਦਿਨ ਮੈਂ ਲਗਾਤਾਰ ਡੈਡੀ ਨੂੰ ਲੈ ਕੇ ਜਾਂਦਾ ਰਿਹਾ, ਧਾਰਮਿਕ ਸ਼ਬਦ ਹੀ ਗੱਡੀ 'ਚ ਚੱਲਦੇ ਗਏ, ਚੱਲਦੇ ਆਏ ਗਏ। ਮਹਾਰਾਜ ਨੂੰ ਅਸੀਂ ਆਪਣੇ ਐਨ ਨੇੜੇ ਰੱਖਿਆ, ਯਾਦ ਵੀ ਇੰਨਾ ਕਰਿਆ ਵੀ ਮਹਾਰਾਜ ਵੀ ਸਾਡਾ ਕੰਮ ਸਹੀ ਹੋ ਜਾਵੇ, ਸਹੀ ਹੋ ਜਾਵੇ। ਇਹ ਦੁੱਖ ਤਕਲੀਫ ਵੀ ਜ਼ਿੰਦਗੀ ਦੇ ਵਿੱਚ ਆਉਣੇ ਜ਼ਰੂਰੀ ਹੈ, ਤਾਂ ਅਸੀਂ ਮਹਾਰਾਜ ਨੂੰ ਯਾਦ ਕਰਦੇ ਨਹੀਂ, ਅਸੀਂ ਭੁੱਲੇ ਜਾਂਦੇ ਹਾਂ, ਵਿਸਰ ਜਾਂਦੇ ਹਾਂ।
ਸਹੀ ਗੱਲ ਹੈ ਜੀ।
ਹੈਂ, ਤੇ ਪਿੱਛੇ ਮਿਲੋ ਜੀ ਇੱਧਰ ਸੰਦੀਪ ਕੌਰ ਨੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਲੋ ਜੀ ਉੱਧਰ ਸੁਰਿੰਦਰ ਕੌਰ ਨੂੰ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਇਹਦੇ ਵੀ ਜਾਨ 'ਚ ਜਾਨ ਪੈ ਗਈ ਜੀ। ਹਾਂ, ਅੱਜ ਇਹ ਵੀ ਵਿਚਾਰੀ ਨੇ ਪ੍ਰਸਾਦਾ ਸਾਨੂੰ ਛਕਾ ਦਿੱਤਾ ਨਹੀਂ, ਉਦਣ ਦੇ ਇਹਨੂੰ ਵੀ ਨਹੀਂ ਤਾਂ ਸੁੱਝਦਾ ਕੁਛ। ਹਾਂ, ਵੀ
ਉਦਣ ਦੀ ਕਿਆ ਰੋਟੀ ਖਾਧੀ ਭਾਜੀ।
ਹਾਂ, ਬਸ।
ਰੋਟੀ ਦੀ ਕੋਈ।
ਨੱਠ ਭੱਜ ਦੇ ਵਿੱਚ ਵੀ ਐਸੇ ਅਲਝਾਵਿਆਂ 'ਚ ਉਲਝ ਗਏ ਤੇ ਵੀ ਕੁਛ ਦਿਮਾਗ ਵਰਕ ਕਰੇ ਨਹੀਂ ਸੀ ਰਿਹਾ।
ਦਿਮਾਗ ਕੰਮ ਘੱਟ ਕਰਦਾ।
ਦਿਮਾਗ ਕੰਮ ਘੱਟ ਕਰਦਾ, ਕੁਛ ਡੈਡੀ ਨੂੰ ਜਦ ਤਕਲੀਫ ਹੁੰਦੀ ਸੀ, ਹੈਂ, ਸਾਲੀ ਅੰਦਰ ਤੇ ਉਹ ਪੈਂਦੀ ਸੀ ਵੀ ਜਿੱਕਣਾ ਬੰਦੇ ਨੂੰ ਨਾ ਐਂ ਹੁੰਦਾ ਵੀ ਮੈਂ ਹੁਣ ਕਿਆ ਕਰਾਂ, ਕਿੱਦਾਂ ਹੱਲ ਕਰਾਂ। ਹੈਂ, ਬੇਗਾਨੇ ਵੱਸ ਜਾਂ ਫਸ ਜਾਂਦਾ ਨਾ ਬੰਦਾ, ਫਿਰ ਬਹੁਤ ਔਖਾ ਹੋ ਜਾਂਦਾ। ਇੱਕ ਡਾਕਟਰ ਸਾਡਾ 80 ਕਿਲੋਮੀਟਰ ਦੂਰ ਬੈਠਾ ਹੈ, ਲੋਕਲ ਇੱਥੇ ਕਿਸੇ ਨੂੰ ਦਿਖਾ ਨਹੀਂ ਸੀ ਸਕਦੇ। ਤੇ ਡੈਡੀ ਉੱਧਰ ਕਹੀ ਜਾਵੇ, ਉਹ ਮੈਨੂੰ ਨਹਿਰ 'ਚ ਸੁੱਟ ਦੋ, ਇਹ ਮੈਂ ਨਹੀਂ ਇਹ ਤਕਲੀਫ ਝੱਲਦਾ, ਉਹ ਮੇਰੇ ਟੀਕਾ ਲਵਾ ਦੋ, ਇਹ ਇਹੋ ਜਿਹੀਆਂ ਗੱਲਾਂ ਬੰਦੇ ਨੂੰ ਹੋਰ ਮਤਲਬ ਅੰਦਰ ਤੇ ਨਾ ਤੋੜ ਦਿੰਦੀਆਂ ਵੀ ਇਹ ਜਿਹੜਾ ਸਾਲਾ ਬਿਮਾਰੀ ਦਾ ਹੱਲ ਹੈ, ਇਹ ਕਿਵੇਂ ਲੱਭਣਾ ਹੈ ਤੇ ਕਦ ਹੱਲ ਹੋਣਾ। ਪਰ ਹੱਲ ਜਦੋਂ ਡਾਕਟਰ ਕਰਨ ਪਰ ਆ ਗਏ ਨਾ ਜੀ, ਉਹਨਾਂ ਨੇ ਮੈਂ ਕਹਿੰਦਾ ਜੀ 5 ਮਿੰਟ ਨਹੀਂ ਲਾਏ ਹੱਲ ਕਰਨ ਨੂੰ। ਪਹਿਲਾਂ ਤਾਂ ਟੈਸਟਾਂ ਨੇ ਸਾਡੀ ਰੇਲ ਬਣਾ ਰੱਖੀ, ਦੇ ਟੈਸਟ ਲੈ ਟੈਸਟ। ਤੇ ਪਹਿਲਾਂ ਤਾਂ ਹੁਣ ਇਹ ਦੇਖਿਓ ਵੀ ਜਿਹੜੇ 2 ਦਿਨ ਪਹਿਲਾਂ ਤੁਸੀਂ ਬਲੌਗ 'ਚ ਡੈਡੀ ਦੇ ਹਾਲਾਤ ਦੇਖੇ, ਵੀ ਅੱਜ ਯਾਰ ਉਹ ਹਾਲਾਤਾਂ ਦੇ ਵਿੱਚ ਕੁਛ ਫਰਕ ਹੈ। ਲਓ ਜੀ, ਮਿਲੋ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਹਾਲਾਤ ਕੇ ਰਹਿਣੇ ਆ ਉਹ।
ਹਾਂ।
ਉਹਦਾ ਹੋਰ ਟਾਈਮ ਦੇ, ਹੁਣ ਹੋਰ ਟਾਈਮ ਦੇ ਆ।
ਅੱਛਾ।
ਜਦ ਮੈਨੂੰ ਉੱਥੇ ਲੈ ਕੇ ਗਿਆ ਨਾ ਆਪਰੇਸ਼ਨ ਦੇ ਅੰਦਰ, ਜਦ ਵੀ ਉਹ ਕਹਿੰਦੇ ਵਾਹਿਗੁਰੂ ਨੂੰ ਯਾਦ ਕਰ।
ਹਾਂ। ਅੱਛਾ ਜੀ।
ਹਾਂ, ਜਦ ਅੰਦਰ ਵਾਲੇ ਡਾਕਟਰਾਂ ਨੇ ਕਿਹਾ ਕੋਲ।
ਡਾਕਟਰ ਡਾਕਟਰ ਬਹੁਤ ਵਧੀਆ ਤਾਂ ਉਹ ਜਿਹਨੇ ਤੇਰਾ ਆਪਰੇਸ਼ਨ ਕਰਾਇਆ ਡੈਡੀ।
ਹਾਂ ਹਾਂ, ਡਾਕਟਰ ਕਹਿੰਦਾ ਵਾਹਿਗੁਰੂ ਨੂੰ ਯਾਦ ਕਰੋ।
ਇਹ ਵੀ ਬੁਲਾਉਂਦੀ ਜੀ, ਸਤਿ ਸ੍ਰੀ ਅਕਾਲ।
ਹਾਂ
ਇਹ ਆਪਣੇ ਨਾਨੇ, ਇਹ ਵੀ ਨਾਨੇ ਦੇ ਨਾਲ ਨਾਲ ਘੁੰਮਦੀ ਹੋ ਰਹੀ।
ਹਾਂ, ਨਾਲੇ ਰਹੀ ਹੈ ਵੀ ਤੋ ਜੀ।
ਕੱਲ ਜੇਲ੍ਹ ਕੱਟੀ ਜੀ ਇਹਨੇ, ਜਿੰਨਾ ਟਾਈਮ ਆਪਰੇਸ਼ਨ ਔਰ ਬੋਰਡ ਦੇ ਵਿੱਚ ਡੈਡੀ ਰਿਹਾ ਨਾ, ਇਹਨੂੰ ਮੈਂ ਗੱਡੀ 'ਚ ਬੰਦ ਕਰਕੇ ਰੱਖਿਆ, ਇਹਨੂੰ ਨਹੀਂ ਮੈਂ ਬਾਹਰ ਕੱਢਿਆ ਹੈਗਾ।
ਹਾਂ। ਹੂੰ।
ਮੈਂ ਵੀ ਚੱਲ
ਡਾਕਟਰ ਵੀ ਇਹ ਗੱਲ ਨੂੰ ਕਹਿੰਦੇ ਆ, ਮਹਾਰਾਜ ਨੂੰ ਮੰਨਦੇ।
ਮੰਨਦੇ ਆ, ਉਹ ਪੰਜਾਬੀ ਸੀ ਡਾਕਟਰ ਉਹ।
ਹਾਂ
ਤੇ ਜਿਹੜੇ ਤੇਰੇ ਹੋਰ ਇਲਾਜ ਕਰਨੇ ਹੈ, ਜਿਹੜੀਆਂ ਤੈਨੂੰ ਬਿਮਾਰੀਆਂ ਹੋਰ ਜਾਗੀਆਂ ਹੋਈਆਂ ਅੰਦਰ, ਉਹ ਵੀ ਡਾਕਟਰ ਪੰਜਾਬੀ ਨਹੀਂ ਦੇਖਣੇ ਆ।
ਹਾਂ। ਹੂੰ।
ਹਾਂ, ਉਹ ਉਹਦੇ ਨਾਲ ਹੁਣ ਗੱਲਬਾਤ ਹੋ ਗਈ, ਉਹਨੇ ਬੁਲਾਇਆ ਤੁਹਾਨੂੰ ਅਗਲੇ ਹਫ਼ਤੇ।
ਹਾਂ।
ਹਾਂ, ਟੈਸਟ ਜੇ ਐਂਡੋਸਕੋਪੀ, ਪਤਾ ਨਹੀਂ ਹੋਰ ਕਿਹੜੇ ਕਿਹੜੇ, ਮਤਲਬ ਕੋਈ ਸਰੀਰ ਦਾ ਟੈਸਟ ਉਹਨਾਂ ਨੇ ਛੱਡਿਆ ਹੀ ਨਹੀਂ ਵੀ ਜਿਹੜਾ ਨਹੀਂ ਲੱਤਾ।
ਨਹੀਂ ਦਿੱਤਾ ਸਾਰੇ ਨੇ।
ਆ ਦੋ ਕੁ ਰਹਿੰਦੇ ਤੇ ਆ ਹੁਣ ਉਹਨਾਂ ਨੇ ਅਗਲੇ ਹਫ਼ਤੇ ਬੁਲਾਇਆ, ਉਹ ਵੀ ਤੁਹਾਡੇ ਲੈ ਲੈਣੇ ਟੈਸਟ ਹੁਣ ਤੁਹਾਡੇ।
ਹੁਣ ਸਾਲੇ ਰੱਜੇ ਹੀ ਨਹੀਂ ਅਜੇ।
ਹਾਂ ਹਾਂ, ਅਜੇ ਦੋ ਰਹਿੰਦੇ ਆ, ਇੱਕ ਤਾਂ ਐਂਡੋਸ।
ਰਹਿੰਦੇ ਆ ਦੋ। ਇੱਕ ਤਾਂ ਐਂਡੋਸਕੋਪੀ ਰਹਿੰਦੀ ਆ,
ਹੈਂ?
ਹਾਂ
ਹਾਂ,
ਇੱਕ ਕੁਝ ਹੋਰ ਰਹਿੰਦਾ ਸੀ, ਉਹ ਹੈ ਵੀ 4-4 ਹਜ਼ਾਰ ਦੇ ਟੈਸਟ ਆ।
ਹਾਂ
ਦੋ ਚਾ ਦੋਏ ਇੰਨੇ
ਹਾਂ,
ਹਾਂ।
ਮਹਿੰਗੇ ਕਿਉਂ?
ਹੁਣ ਪਤਾ ਨਹੀਂ ਸਾਨੂੰ ਤਾਂ ਉਹਨੇ ਐ ਨੀ ਦੱਸਿਆ।
ਐਂਡੋਗ੍ਰਾਫੀ ਸਸਤੀ ਹੋਏ।
ਓਹੋ ਡੈਡੀ, ਇਹ ਟੈਸਟਾਂ ਦਾ ਵੀ ਕੋਈ ਉਹ ਹੁੰਦੀ ਹੈ, ਇੱਕ ਹਸਪੀਟਲ ਹੁੰਦਾ ਸਰਕਾਰੂ, ਹਾਂ, ਇੱਕ ਪ੍ਰਾਈਵੇਟ ਆ।
ਅੱਛਾ, ਬੱਤੀ ਵਾਲੇ ਦੇ ਕੋਈ ਮਿਲ ਲੈਂਦੇ।
ਬੱਤੀ ਵਾਲਾ ਉਹ ਹੁਣ ਤੋਂ ਤੁਹਾਨੂੰ ਕਿਆ ਪਤਾ ਵੀ ਲੈਂਦੇ ਕਿ ਨਹੀਂ ਲੈਂਦੇ।
ਜਿਹੜਾ ਦਵਾਈਆਂ ਦਾ ਫੱਟੇ ਚੱਕਦੇ ਆ ਉਹ।
ਕਿਰਾਇਆ ਤਾਂ। ਹਾਂ
ਉਹ ਨਹੀਂ, ਸਭ ਦਾ ਆਪਣਾ ਜੇ ਨਾ ਆਯੁਸ਼ਮਾਨ ਦੇ ਅੰਡਰ ਚੱਲ ਗਿਆ ਅੰਦਰ, ਉਹਦਾ ਕੋਈ ਪੈਸੇ ਨਹੀਂ ਲੈਣਾ ਉਹਨਾਂ ਨੇ।
ਹਾਂ ਹਾਂ।
ਹਾਂ, ਜਿਹੜਾ ਜਿਨ੍ਹਾਂ ਦੀ ਜੇ ਪਤਾ ਡਾਕਟਰ ਵੀ ਦੇਖ ਹੀ ਲੈਂਦੇ ਆ, ਜਦ ਬੰਦਾ ਉੱਥੇ ਜਾ ਕੇ ਜਾਂ ਡਾਕਟਰ ਲਿਖਦਾ ਨਾ ਟੈਸਟ, ਜੇ ਤਾਂ ਬੰਦਾ ਪੈ ਜਾਵੇ 605 ਚ, ਫਿਰ ਡਾਕਟਰ ਸਮਝ ਜਾਂਦਾ ਵੀ ਇਹਦੇ ਕੋਲ ਪੈਸੇ ਨਹੀਂ ਹੈਗੇ। ਹਾਂ, ਫਿਰ ਡਾਕਟਰ ਆਪ ਸਲਾਹ ਦਿੰਦੇ ਵੀ ਇਹਦਾ ਪੂਅਰ ਫਰੀ ਕਰ।
ਆਪਣੀ ਤੋੜ ਲੈਣੀ ਨੇ ਫੇਰ।
ਹਾਂ ਪੁੱਤ। ਅੱਛਾ, ਚਾਬੀ ਨਾਨੂ ਨੇ ਲੈ ਲਈ। ਇਹ ਚਾਬੀ ਪਿੱਛੇ ਗਰਾਰੀ ਫਸਾਉਂਦੀ ਜੀ, ਚਾਬੀ ਕਹਿੰਦੀ ਨਾਨੂ ਕੋਲ ਆਹ। ਇਹ ਚਾਬੀ ਪਹਿਲਾਂ ਇਹਨੇ ਇੱਕ ਤੋੜਤੀ ਜੀ, ਹੁਣ ਇਹ ਚਾਬੀ ਨੂੰ ਫੇਰ ਗਰਾਰੀ ਫਸਾਈ ਜਾਂਦੀ। ਹਾਂ ਲੈ, ਅੱਛਾ ਮੈਂ ਲੈ ਲਵਾਂ। ਇਹ ਮੇਰਾ ਪੁੱਤ, ਇਹ ਬਹੁਤ ਸਿਆਣੀ ਧੀ ਹੋ ਗਈ ਬਹੁਤ। ਜਦ ਤੱਕ ਜਿੱਥੇ ਵੀ ਇਹਨੂੰ ਗੁਰੂ ਘਰ ਦੇ ਦਰਸ਼ਨ ਹੋ ਗਏ ਜੀ, ਇਹਨੇ ਨਾਲ ਦੀ ਨਾਲੇ ਮੱਥਾ ਟੇਕਣਾ, ਨਾਲ ਦੀ ਨਾਲੇ ਸਾਨੂੰ ਸੁਚੇਤ ਕਰਨਾ, ਜਾਂ ਗੁਰਦੁਆਰਾ ਦੇਖ ਗਿਆ ਇਹਨੂੰ ਵੀ ਸਿਰ ਢੱਕ ਲਓ, ਨਮਸਕਾਰ ਕਰੋ। ਬਹੁਤ ਸਿਆਣੀ ਧੀ ਆ। ਬਾਕੀ ਅੱਗੇ ਅੱਗੇ ਜਿਹੋ ਜਿਹਾ ਸਮਾਂ ਆਉਂਦਾ, ਬਾਕੀ ਕਿਆ ਕਹਿ ਸਕਦੇ ਆ। ਵਿੱਚ ਇਹ ਗੱਲ ਰਹਿ ਗਈ ਵੀ ਡਾਕਟਰ ਸਾਰੇ ਆਪੇ ਗਾਈਡ ਕਰ ਦਿੰਦੇ ਆ ਵੀ ਪੂਅਰ ਫਰੀ ਦਾ ਕਾਰਡ ਬਣਾ ਲਓ ਜਾਂ ਆਯੁਸ਼ਮਾਨ ਦੇ ਅੰਡਰ ਚੱਲ ਜਾਓ। ਜੇ ਕੋਈ ਜਿਹਦੇ ਕੋਲ ਪੈਸੇ ਹੈਗੇ, ਟੈਸਟ ਲਿਖਦੀ ਸਾਰੇ ਅਗਲਾ ਟੈਸਟ ਵਾਲੇ ਕੋਲ ਨੂੰ ਭੱਜਦਾ। ਹੈਂ, ਉਹ ਉੱਦਾਂ ਦਾ ਹੀ ਇਲਾਜ ਸ਼ੁਰੂ ਹੋ ਜਾਂਦਾ ਬੰਦੇ ਦਾ। ਤੇ ਹੁਣ ਡੈਡੀ ਭਾਈ ਕੱਲ੍ਹ ਦਾ ਜਿੱਦਾਂ ਆਪਰੇਸ਼ਨ ਹੋਇਆ, ਲਾਇਆ ਤਾਂ ਡਾਕਟਰ ਨੇ 5 ਮਿੰਟ ਆ, ਪਰ 5 ਮਿੰਟ 'ਚ ਡੈਡੀ ਕਹਿੰਦਾ ਵੀ ਹਾਂ, ਹਾਂ ਪੁੱਤ ਲੈ ਯਾਰ।
ਹੂੰ। ਜਦੋਂ ਮੈਨੂੰ ਪੁੱਛਦਾ ਆ ਅੱਧੇ ਘੰਟੇ ਬਾਅਦ ਕਹਿੰਦਾ ਠੀਕ ਹੈ, ਮੈਂ ਠੀਕ ਹੈ।
ਨਹੀਂ ਦੇ ਦੇ।
ਬਸ ਹੁਣ ਤਾਂ ਠੀਕ ਆ। ਹੁਣ ਛੱਡਿਆ ਹੀ ਆ ਤੈਨੂੰ ਨਹਿਰ ਨੂਰ ਚ ਤਾਰਿਆ ਹੀ ਕਿਤੇ ਕਿ?
ਜਦ ਫਿਰ ਤੇ ਮਰਜ਼ੀ ਜਿੱਥੇ ਹੀ ਕਹੋ ਉੱਥੇ ਹੀ
ਹਾਂ,
ਚਲੋ ਫਿਰ ਮੇਰੇ ਨਾਲ ਚੱਲ, ਮੇਰੇ ਨਾਲ।
ਚਲੋ। ਚੱਲ
ਮਾਲਾ ਨੂੰ
ਅਸੀਂ ਕਹੂਗਾ ਨਾ ਮੇਰਾ ਤਾਂ ਜੀ ਨੀ ਲੱਗਦਾ, ਮੈਨੂੰ ਤਾਂ ਘਰੇ ਛੱਡ।
ਉੱਥੇ ਵੀ ਨਹਿਰ ਨਾਲ ਆ, ਕੋਈ ਨਹੀਂ, ਉੱਥੇ ਕਿੰਨੀ ਦੂਰ ਹੈ।
ਲੈ।
Thank you.
ਆਹੋ, ਇੰਨੇ ਪੈਸੇ ਲਾਤੇ।
ਇਹ ਉਹ 'ਚ ਪਾਣੀ ਨਹੀਂ ਹੈਗਾ ਪਰ।
ਨਹੀਂ, ਇੰਨੇ ਪੈਸੇ ਲਾਤੇ ਤੇ ਮੈਂ ਛੱਡਣ ਲਾਇਆ।
ਸੁੱਕੀ ਨਹਿਰ ਆ। ਉਹ ਡੈਡੀ ਦੀਆਂ ਗੱਲਾਂ ਸੁਣ ਸੁਣ ਕੇ ਕਈ ਵਾਰ ਤਾਂ ਹਾਸੀ ਆਉਂਦੀ ਸੀ।
ਉਹ ਕਾਲਾ ਆ ਗਿਆ, ਮੈਂ ਕਾਲੇ ਨੂੰ ਕਹਿਣਾ ਬਣ ਗਈ ਤੁਹਾਡੀ ਰੀਲ, ਰੀਲ ਬਣ ਗਈ, ਮੈਂ ਬੰਦਾ ਆ ਗਿਆ ਇੱਕ, ਮੈਂ ਉਹਨੂੰ ਕਹਿਣਾ
ਹਾਂ, ਤੇ ਕਈ ਵਾਰ ਹਾਂ ਉਹ ਬੰਦੇ ਨੂੰ ਮਿਲ ਲਿਓ, ਬੰਦੇ ਰੀਲ ਤਾਂ ਮੇਰੀਆਂ ਬਣੀ ਹੋ ਜਾਣੀ, ਇਹਦਾ ਚੱਲੀ ਜਾਣੀ ਆ। ਉਹ ਉਹਦਾ ਆਪਣਾ ਕੱਖ ਵੱਢ ਕੇ ਭਜੀ।
ਹੋਰ ਸੁਣਾਓ ਬਾਬਾ, ਧੰਨ ਭਾਗ ਜਿਹੜਾ ਤੁਸੀਂ ਹਿੰਮਤ ਕਰੀ ਇੰਨੀ ਤਾਂ ਇਹ ਕੰਮ ਹੋਇਆ, ਨਹੀਂ ਕੰਮ ਮੁਸ਼ਕਲ ਤਾਂ।
ਇਹ ਮੇਰੀ ਗੱਲ ਸੁਣੋ, ਇਹ ਹਿੰਮਤ ਤਾਂ ਕਰਨੀ ਕੀ ਨਹੀਂ, ਤੇਰਾ ਪੁੱਤ ਨਹੀਂ ਮੈਂ।
ਹਰੇਕ ਦੇ ਬਾਅਦ ਨਹੀਂ, ਹਰੇਕ ਦੇ ਬਾਅਦ ਦਾ ਰੋਗ ਨਹੀਂ ਨਾ ਇਹ ਨਾ।
ਹਾਂ, ਉਹ ਨਾ ਨਾ, ਸਭ ਕਰਦੇ ਆ ਆਪਣੇ ਆਪਣੇ ਮਾਂ ਬਾਪ ਤੇ ਸਾਰੇ ਕਰਦੇ ਆ।
ਹਾਂ,
ਇਹ ਰੋਗ ਦੀ ਗੱਲ ਨਹੀਂ ਹੈਗੀ। ਸਾਰਿਆਂ ਦੇ ਭਾਈ ਧੀ ਪੁੱਤ ਲੈ ਕੇ ਨਿਕਲਣ, ਆਪਣੇ ਮਾਂ ਬਾਪ ਦੀ ਸੇਵਾ ਕਰਨ।
ਇੱਕ ਬਹੁਤ ਹੀ ਹੈ।
ਹਾਂ, ਤੇ ਬਾਕੀ ਹੁਣ ਤੇਰੇ ਜਵਾਕ ਆ ਭਾਈ, ਉਹ ਪਰਦੇਸੀ ਆ ਇਸ ਟਾਈਮ, ਉਹ ਵਿਚਾਰਾ ਉਹ
ਗੱਲ ਕਰ ਪਹਿਲਾਂ ਪਹਿਲਾਂ।
ਉਹੀ ਕਰਕੇ।
ਫਾਈਨੈਂਸ਼ੀਅਲੀ ਉਹ ਕਰਦਾ ਜੋ ਵੀ ਕਰਦਾ, ਨੱਠ ਭੱਜ ਅਸੀਂ ਕਰ ਲਈ। ਟਾਈਮ ਸੰਭਾਲਣ ਦੀ ਗੱਲ ਹੁੰਦੀ ਹੈ ਤਾਂ ਜਿਹਨੇ ਸਾਂਭ ਲਿਆ ਸਾਂਭ ਲਿਆ।
ਅਜੇ ਟਾਈਮ ਵੀ ਉਹਦਾ ਬਹੁਤ ਪਿਆ, 2 ਸਾਲ ਪਏ।
ਉਹ ਚੱਲ ਆਜੂ 2 ਸਾਲ ਕਿਤੇ ਨਹੀਂ, ਕਿਤੇ ਨਹੀਂ।
26 ਚ ਕਹਿੰਦਾ ਦੇਖ ਲਾ, ਅਜੇ ਵੀ 26 ਚ ਕਦ ਪਾਸਪੋਰਟ ਬਣਨਾ ਉਹ ਵੀ ਨਹੀਂ ਪਤਾ।
26 ਚ ਵੀ ਹਜੇ ਦੇਖਦੇ ਆ, ਚੱਲ ਯਾਰ ਉਹ ਹੁਣ ਬਹੁਤ ਤਰ੍ਹਾਂ ਦੀ ਇਹ ਤਾਂ ਅੰਨ ਜਲ ਆ ਡੈਡੀ, ਜਦ ਤੱਕ ਉਹਨੇ ਉੱਥੇ ਛਕਣਾ ਉੱਥੇ ਛਕਣਾ, ਜਦ ਇੱਥੇ ਆ ਕੇ ਛਕਣਾ ਜਦ ਇੱਥੇ।
ਅੱਛਾ ਹਾਂ, ਇੱਥੇ ਆ ਗਏ।
ਹੁਣ ਮੇਰੀ ਗੱਲ ਸੁਣੋ, ਜਿੱਦਣ ਤੂੰ ਬਿਮਾਰ ਹੋਇਆ ਪ੍ਰਸ਼ਾਦਾ ਛਕ ਕੇ ਸੰਦੀਪ ਨਾਲ ਮੇਰੀ ਲੜਾਈ ਹੋ ਰਹੀ ਸੀ, ਮੈਂ ਮੋਬਾਈਲ ਬੰਦ ਕਰ ਸੌਣਾ,
ਹਾਂ ਹਾਂ ਹਾਂ
ਹਾਂ,
ਇਹ ਨਾਟਕ ਦੇਖ ਰਹੀ ਸੀ।
ਹੂੰ
ਹੈਂ, ਸੌਣਾ ਕਿੱਥੇ ਨਸੀਬ ਹੋਇਆ, ਜਦੇ ਇੱਧਰ ਨੂੰ ਨੱਠਣਾ ਪੈ ਗਿਆ ਤੇਰੇ ਕੋਲ ਨੂੰ।
ਲੈ
ਉਰੇ ਆ ਕੇ ਤੇਰੇ ਕੋਲ ਤੇਰੀ ਹਾਏ ਦਵਾਈ ਦੇ ਕੇ ਨੀਂਦ ਨਹੀਂ ਆਈ। ਕਿੱਥੇ ਕਿੱਥੇ ਰੋਟੀਆਂ, ਉਰੇ ਤਾਂ ਛੱਡ ਪੰਚਕੂਲੇ ਉਹ ਢਾਬੇ ਵਾਲੇ ਕੋਲ ਰੋਟੀ ਖਾਣੀ ਤੀ।
ਇਹ ਕਿੱਥੇ ਆਉਂਦੇ ਹੋ? ਹੂੰ ਹਾਂ
ਹੈਂ, ਕਿਸੇ ਦੇ ਪਕੌੜੀਆਂ ਲੈ ਕੇ ਖਾਣੀ ਤਾਂ ਦਾਣੇ ਦਾਣੇ ਪਰ ਮੋਹਰ ਆ, ਬੰਦਾ ਸੋਚਦਾ ਕੁਛ ਆ, ਬਣਦਾ ਕੁਛ ਆ।
ਹੂੰ
ਅਸੀਂ ਪਲਾਨ ਕਰੀ ਬੈਠੇ ਸੀ ਵੀ ਭੱਠਾ ਸਾਹਿਬ ਲੰਗਰ 'ਚ ਜਾ ਕੇ ਸੇਵਾ ਕਰਨੀ ਅਸੀਂ ਅਗਲੇ ਦਿਨ ਗਮਲਾ ਦਵਾਉਣਾ।
ਲੈ ਦੱਸ,
ਭੱਠਾ ਸਾਹਿਬ ਉੱਥੇ ਨਮਸਕਾਰ ਕਰਨ ਵੀ ਨਹੀਂ ਜਾ, ਸੇਵਾ ਕਰਨੀ ਤਾਂ ਬਹੁਤ ਦੂਰ ਦੀ ਗੱਲ ਹੈ।
ਵੱਖਰੀ ਗੱਲ ਹੈ ਜੀ।
ਹੈਂ, ਹਾਂ,
ਕਰਮਾਂ ਚ ਨਹੀਂ ਤਾਂ ਭਾਜੀ।
ਕਰਮਾਂ ਦਾ ਨਹੀਂ ਬਣਦਾ।
ਬਿਨ ਕਰਮਾ ਕੁਛ ਨਹੀਂ ਮਿਲਦਾ। ਹਾਂ, ਇਹ ਤੁਸੀਂ ਵੀ ਉਹਨਾਂ ਦੇ ਲੇਖੇ ਜੋਖੇ ਹੱਡਾਂ 'ਚ ਬੀਜਿਆ ਹੋਇਆ ਤਾਂ ਉਹ ਡਾਕਟਰ ਦੇ, ਉਹ ਹਸਪੀਟਲ ਵਾਲਿਆਂ ਦੇ ਉੱਥੇ ਦੇਣੇ ਤੇ ਜਾ ਕੇ ਪੈਸੇ, ਹਜੇ ਹੋਰ ਦੇਣੇ ਆ ਜਿਹੜੇ ਲੱਖਾਂ ਰੁਪਏ ਉਹ ਹਜੇ ਲੱਗ ਪਏ ਆ, ਹਜੇ ਜਿਹੜੇ ਤੁਹਾਡੇ ਹੋਰ
ਹਾਂ ਜੀ, ਹਾਂ ਜੀ, ਹਾਂ ਦੇਣੇ ਜੀ ਆ ਲੈ। ਹਾਂ
ਉਹ ਤਾਂ ਆਜਾ ਚੱਲਣਾ ਅਸਲੀ ਟ੍ਰੀਟਮੈਂਟ, ਇਹ ਤਾਂ ਹਜੇ ਉਹਨਾਂ ਨੇ ਚੂਹੀ ਮਾਰੀ ਆ।
ਆ ਤਾਂ
ਹਾਂ
ਇਹ ਤਾਂ ਬੜਾ ਸਾਰਾ ਚੂਹਾ ਮਾਰਨਾ।
ਹਾਥੀ ਤਾਂ ਹਜੇ ਹਾਥੀ ਤਾਂ ਹੋਰੇ ਪਾਸੇ ਫਿਰਦਾ। ਹਾਂ
ਹਾਥੀ ਜਦ ਮਰ ਗਿਆ ਉਦੋਂ ਤੂੰ ਠੀਕ ਆ।
ਹਾਂ ਲੈ
ਹਾਂ
ਕੁਛ ਨਾ ਤੇਰੇ ਆਪਣੇ ਹੱਥ 'ਚ ਵੀ ਆ, ਜਿਵੇਂ ਇਹਨੂੰ ਫਰੂਟ ਲਿਆ ਕੇ ਦੇ,
ਅਜੇ ਕੋਈ
ਹਾਂ,
ਬਦਾਮ, ਦਾਖਾਂ, ਤਾਕਤ ਵਾਲੀਆਂ ਚੀਜ਼ਾਂ ਦੇ ਵੀ ਜਿੰਨਾ ਕੁ ਇਹਦਾ ਸਰੀਰ ਝੱਲ ਸਕੇ, ਜ਼ਿਆਦਾ ਵੀ ਨਾ ਦੇਈਂ ਵੀ ਕਿਤੇ ਬੀਪੀ ਓ ਵੱਧ ਜਵੇ। ਇੰਨੀ ਕੁ ਗੌਰ ਰੱਖਣੀ ਪੈਣੀ ਹੈ ਤੈਨੂੰ ਹੁਣ।
ਦੇਖ, ਦੋ ਕੁ ਕਾਜੂ ਭਿਓ ਲਾ ਸਵੇਰ ਟਾਈਮ, ਦੋ ਭਿਓ ਲਾ
ਇਹ ਕੋ ਰਗੜ ਕੇ ਲਿਆਂਦੇ ਆਏ ਆ, ਪਏ ਆ।
ਉਹ ਇੰਨਾ ਵੀ ਨਹੀਂ ਖਾਣਾ ਮੈਂ, ਮੈਨੂੰ ਦੱਸਤਾ ਤੇਰੀ ਨੂੰਹ ਨੇ।
ਇੱਕੋ ਚਮਚਾ ਖਾਣਾ।
ਕਹਿੰਦੀ ਮੈਂ ਦਿੰਦੀ ਆ ਦੀਦੀ ਅੱਧਾ। ਆਪ ਕਹਿੰਦਾ ਕਾਜੂ ਬਦਾਮ ਵਿੱਚ ਦਾਖਾਂ ਫੱਕੀ ਜੀ ਬਣਾ ਲਈ ਸੀ ਇਹ।
ਕਿਆ? ਹਾਂ।
ਅੱਧਾ ਹੀ ਚਮਚਾ ਹੀ ਕਹਿਣਾ।
ਕਾਜੂ ਹੈ, ਬਦਾਮ ਹੈ, ਖਸਖਸ ਹੈ, ਧਾਗੇ ਵਾਲੀ ਮਿਸ਼ਰੀ ਹੈ, ਛੋਟੀ ਇਲਾਇਚੀ।
ਉਹ ਰਾਤ ਨੂੰ ਨਹੀਂ ਠੀਕ ਰਹਿੰਦੀ, ਸੁਬਾਹ ਖਾਇਆ ਕਰੋ ਸੱਜਰੇ।
ਹਾਂ, ਇੱਕ ਸਭ ਤੋਂ ਬੜੀ ਡੈਡੀ ਦੇਖ, ਦੋ ਬਦਾਮ ਭਿਓ ਲਾ ਰਾਤ ਨੂੰ, ਉਹਨਾਂ ਨੂੰ ਸਵੇਰੇ ਛਿੱਲ ਕੇ ਖਾਲੀ ਪੇਟ ਖਾ।
ਸੁਬਾਹ ਤਾਂ ਖਾ ਲੈਂਦੇ।
ਹਾਂ,
ਬਦਾਮ ਵੀ ਲਿਆਓ।
ਰੋਜ਼ ਖਾ, ਜਿਹੜੇ ਤੇਰਾ ਅੰਦਰੂਨੀ ਪ੍ਰੋਬਲਮ ਆਦੀਆਂ ਤਾਂ ਉਹਨਾਂ ਨੇ ਠੀਕ ਕਰ ਦੇਣੀ।
ਉਹ ਚੱਬ ਨਹੀਂ ਨਾ ਹੁੰਦੇ ਮੇਤੋਂ।
ਦੇਸੀ ਉਹ ਤਾਂ ਨਰਮ ਹੋ ਜਾਂਦੇ ਆ ਡੈਡੀ ਯਾਰ। ਜਾਂ ਰਾਤ ਨੂੰ
ਬਸ ਸੇਬ ਕੱਦੂਕਾਸ ਕਰਕੇ ਦੇ ਦੇਣਾ ਸੁਰਿੰਦਰ ਨੇ।
ਸੇਬ ਖਾ ਲੈਂਦਾ ਏ?
ਠੀਕ ਤਾਂ ਖਾ ਨਾ
ਕੱਦੂਕਾਸ ਕਰਵਾ ਲਾ।
ਸੇਬ ਐਕਣੇ ਖਾਂਦਾ।
ਲਿਆਉਂਦੀ ਆ, ਪੋਲੇ ਲਿਆਉਂਦੀ ਆ ਦੂਏ, ਉਹ ਨਹੀਂ ਖਾਣੀ।
ਹਾਂ ਹਾਂ, ਇਹੋ ਜਿਹੀਆਂ ਚੀਜ਼ਾਂ ਖਾ, ਬਾਕੀ ਸਭ ਕੁਝ ਛੱਡ।
ਠੀਕ ਛੱਡ ਤੱਕ ਬਾਰ ਬਾਰ ਕਿਸੇ ਨੂੰ ਨਾ ਕਹੇ,
ਹਾਂ, ਛੱਡਤਾ ਬਸ, ਛੱਡਤਾ ਤਾਂ ਤਿਆਗਤਾ ਤਾਂ ਤਿਆਗਤਾ, ਕੋਈ ਚੱਕਰ
ਬਸ ਤੂੰ ਕਹਿ ਤਾ।
ਬੰਦਾ ਮੈਂ ਛੱਡ ਕੇ ਚੱਲੀ ਆ ਸੀਆਈਡੀ ਆਫੀਸਰ।
ਨਹੀਂ।
ਕੋਈ ਸੀ ਹੈਗੇ ਸੀ
ਹਾਂ।
ਹਾਂ, ਫੇਰ ਮੇਰੇ ਕੋ ਸੀਆਈਡੀ ਚਲੇਗੀ।
ਉਹੀ ਨਾ ਖਾਲੀ ਪੂਆ ਲੱਭ ਗਿਆ ਇਹਨੂੰ ਮੈਂ।
ਐ ਕਰ, ਅੱਜ ਸਾਰੇ ਕਿਤੇ ਮਾਰਦੇ ਨਿਗਾ, ਕਿਤੇ ਖਾਲੀ ਤਾਂ
ਨਾ ਹੁਣ
ਉਹ ਇਹ
ਨਹੀਂ ਪਿਆ।
ਹਾਂ, ਨਾ ਕਿਤੇ
ਉਹ ਇਹ ਨੀ ਚੱਕਰ ਦੇਖਾ ਜਿਹੜੇ ਨਾ ਮਤਲਬ।
ਭਾਜੀ ਕੱਲਾ ਪਊਆ ਮੰਨਿਆ, ਚੱਲ ਪੇਟੀ ਥੱਲੇ ਤੇ ਗਲਾਸ ਵੀ ਮਿਲ ਗਿਆ ਮੈਨੂੰ।
ਪੁਰਾਣਾ ਪਿਆ ਹੋਵੇ।
ਹਾਂ, ਗਲਾਸ ਵੀ ਕੋਲ ਪਿਆ ਤਾਂ।
ਉਹ ਚੱਲ ਕੋਈ ਨਹੀਂ।
ਉਹ ਗਲਾਸ ਉਹਨੇ ਜੱਸੇ ਨੇ ਪੇਕ ਪੀ ਕੇ ਗਲਾਸ ਥੱਲੇ ਸੁਟਾਤਾ।
ਉਹ ਬੰਦਾ, ਉਹ ਮੇਰੀ ਗੱਲ ਸੁਣ, ਪਤਾ ਕਿਆ ਹੈ ਹੁਣ? ਉਹ ਛੱਡ, ਉਹ ਮੇਰੀ ਗੱਲ ਸੁਣ, ਪਤਾ ਕਿਆ ਹੈ, ਜੇ ਤਾਂ ਅਸੀਂ ਡਾਕਟਰਾਂ ਦੇ ਹਿਸਾਬ ਨਾਲ ਚੱਲੀਏ ਤਾਂ ਡਾਕਟਰ ਜਿਹੜੀ ਮੇਰੀ ਉਮਰ ਹੈ ਇਹਦੇ 'ਚ ਵੀ ਸਭ ਕੁਝ ਬੰਦ ਕਰ ਦਿੰਦੇ ਆ ਉਹ, ਵੀ ਖਾਣਾ ਪੀਣਾ ਨਹੀਂ, ਅਸੀਂ ਆਪਣੀ ਸਿਹਤ ਵਾਸਤੇ ਕਰਨਾ, ਨਾ ਕਿ ਕਿਸੇ ਵਾਸਤੇ ਕਰਨਾ ਹੈ।
ਹਾਂ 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 ਹਾਂ, ਹਾਂ, ਕਿਸੇ ਵਾਸਤੇ ਨਹੀਂ।
ਬਾਕੀ ਇੱਕ ਸਿਆਣਿਆਂ ਦੀ ਕਹਾਵਤ ਆ, ਕਹਿੰਦਾ ਬੰਦਾ ਖਾਂਦਾ ਪੀਂਦਾ ਮਰ ਜਾਵੇ, ਭੁੱਖਾ ਨਾ ਮਰੇ।
ਉਹ ਵੀ ਗੱਲ ਹੈ
ਹੈਂ।
ਲੈ ਉਹਨੂੰ ਹੋਰ ਬੋਲ ਪਾਈ ਜਾ।
ਉਹ ਵੀ।
ਉਹ ਨਹੀਂ ਕਹਿਣ ਦਾ ਭਾਵੇਂ ਵੀ ਪ੍ਰਸ਼ਾਦਾ ਰੋਟੀ ਪਾਣੀ ਖਾਂਦਾ ਮਰ ਜਾਵੇ, ਉਹ ਗੱਲ ਵੱਖਰੀ ਹੈ, ਭੁੱਖਾ ਨਾ ਮਰੇ ਬਸ।
ਹਾਂ ਹਾਂ, ਉਹ ਥੋੜੀ ਵੀ ਆਏ ਕਹਿੰਦੇ ਤੂੰ ਫੀਮ ਖਾ ਲਾ, ਭੁੱਕੀ ਖਾ ਲਾ, ਜਦ ਤੱਕ ਇਹ ਥੋੜੀ ਗੱਲ।
ਹਾਂ, ਇਹ ਚੀਜ਼ਾਂ ਨਹੀਂ, ਇਹ ਤਾਂ ਹੁਣ ਛੱਡਣੀ।
ਉਹ ਕਹਿੰਦਾ ਖਾਂਦਾ ਪੀਂਦਾ ਰੋਟੀ ਖਾਂਦਾ ਖਾਂਦਾ ਪੀਂਦਾ ਮਰ ਜਾ, ਬੇਸ਼ੱਕ ਮਰ ਜਾ।
ਹਾਂ ਹਾਂ, ਭੁੱਖਾ ਨਾ ਮਰੇ ਬਸ। ਇਹਦਾ ਬੰਦਾ ਗੱਲਾਂ ਗੱਲਾਂ ਚ ਅਰਦਾਸ ਬੇਨਤੀ ਵੀ ਕਰ ਦਿੰਦਾ।
ਇਹ ਤਾਂ ਗੱਲਾਂ ਬਾਤਾਂ ਸਭ ਪਰਮਾਤਮਾ ਆ,
ਹਾਂ, ਪਰਮਾਤਮਾ ਜਿੰਨੇ ਸਾਹ ਬਖਸ਼ੇ ਲੈਣੇ ਤਾਂ ਉਹਨੇ, ਫਿਰ ਵੀ ਅਸੀਂ ਆਪਣਾ ਸਰੀਰ ਸੰਭਾਲਣਾ।
ਸਜਾ ਤਾਂ ਭਾਜੀ ਸੱਚੀ ਗੱਲ ਹੈ, ਮੇਰੀ ਮਾਂ ਦੀ ਕਿਹੜੀ ਹਾਲਤ ਤੇ ਕੋਈ ਕਹਿ ਦਿੰਦਾ ਵੀ ਬਚ ਜੂਗੀ।
ਬਸ
ਹਾਂ ਹਾਂ,
ਕੋਈ ਨਹੀਂ ਕਹਿੰਦਾ,
ਵਾਹਿਗੁਰੂ ਦੇ ਰੰਗ ਦੇਖ ਲੈ ਨਿਆਰੇ, ਅੱਜ ਮੇਰੀ ਮਾਂ ਸਟੈਂਡ ਗੱਲ ਤੁਰਨ ਲੱਗ ਗਈ। ਸਾਡੇ ਅਸੀਂ ਦੁੱਖ ਬਹੁਤ ਕੱਟੇ ਆ।
ਕੋਈ ਆਸ ਹੀ ਨਹੀਂ ਸੀ।
ਉਹ ਬਸ ਉਹ ਗੱਲ ਮੈਂ ਤਾਂ ਕਹਿੰਦਾ ਬਦੀ ਦੇ 100 ਲਾ ਦੇ।
ਸਾਡੇ ਜਿੰਨੇ
ਹਾਂ, ਨਾਲੇ ਤੇ ਕਰਾਲੀ ਉਹ ਇਲਾਜ ਕਰਾਉਂਦੇ ਰਹੇ
ਜੇ ਹਾਂ, ਬਦੀ ਦੇ 100 ਲਾ ਦੇ।
ਸਾਡੇ ਜਿੰਨਾ ਦਾ ਦੁੱਖ ਕਿਸੇ ਨੂੰ ਪਿਆ ਨਹੀਂ, ਮੇਰੀ ਮਾਂ ਤੜਫਦੀ ਤੀ,
ਨੇੜੇ ਹੀ। ਹਾਂ,
ਚਲੋ ਕੋਈ
ਮੋਹਾਲੀ ਵੀ ਬਹੁਤ ਵਧੀਆ ਵਧੀਆ ਡਾਕਟਰ ਆ,
ਉਹਦਾ ਹੀ ਪਿੱਤੇ ਦੇ ਉਹ ਕਢਾਈ ਸੀ, ਉਹ ਪਥਰੀ ਉਰੇ ਕਢਾਈ ਆ ਬੱਲੇ
ਪਥਰੀ ਬਾ ਉਹਦੇ ਦੀ ਕਹਾਣੀ।
ਜਾਨ ਨਿਕਲਦੀ ਤੀ ਘਰ ਬੈਠੀਆਂ ਦੀ ਵੀ।
ਵਾਲੇ ਦੇ, ਐ ਬੱਲੇ ਵਾਲੇ ਦੇ।
ਪਤਾ ਮੈਨੂੰ।
ਹਾਂ
ਚੱਲ ਕੋਈ ਨਹੀਂ, ਮੈਂ ਤਾਂ ਕਹਿੰਦਾ ਵੀ ਸਭ ਭਾਈ ਸਾਰੇ ਜਿਨ੍ਹਾਂ ਦੇ ਸਿਆਣੇ ਘਰਾਂ ਦੇ ਵਿੱਚ ਹੈਗੇ ਆ,
ਮੈਂ ਤਾਂ ਕਹਿੰਦੀ ਪਰਮਾਤਮਾ ਉਹਨੂੰ ਲੰਬੀ ਉਮਰ
ਹਾਂ,
ਹਾਂ, ਸਾਰੇ ਸਾਰੇ
ਸਾਡੀ ਦੀ ਦਾਤ ਦਾ।
ਨਾ ਵਧੀਆ।
ਸਿਆਣਿਆਂ ਨੂੰ ਦਵੇ ਲੰਬੀ ਉਮਰ, ਦੇਹ ਅਰੋਗਤਾ ਦਵੇ ਭਾਈ, ਇਹੀ ਕਹਿ ਸਕਦੇ ਆਪਾਂ ਤਾਂ।
ਹੂੰ, ਨਾ ਨਾ ਨਾ, ਇਹ ਠੀਕ ਹੈ,
ਬਾਕੀ ਕਰਮ ਸਭ ਦੇ ਆਪੋ ਆਪਣੇ ਆ ਜੀ।
ਬਸ ਬਸ ਬਸ।
ਹਾਂ, ਕਿਸੇ ਨੇ ਦੁੱਖ ਭੋਗਣਾ, ਕਿਸੇ ਨੇ ਸੁੱਖ ਭੋਗਣਾ।
ਸ਼ੁਭਰੀਤ,
ਵੀ ਦੁੱਖ ਭੋਗਣਾ ਤਾਂ ਬੰਦਾ ਖੁਸ਼ੀ ਖੁਸ਼ੀ ਭੋਗੇ ਜ਼ਿਆਦਾ।
ਹਾਂ ਹਾਂ।
ਜਿਵੇਂ ਹੁਣ ਡੈਡੀ ਨੇ ਤਾਂ ਚੱਲ ਹੁਣ ਡੈਡੀ ਨੂੰ ਤਾਂ ਤਕਲੀਫ ਹੈ ਉਹ ਜ਼ਿਆਦਾ ਸੀ, ਉਹ ਤਾਂ ਹੁਣ ਮੈਂ ਫੀਲ ਕਰ ਸਕਦਾ, ਮੈਂ ਕੋਲ ਤਾਂ ਵੀ ਕਿੰਨੀ ਕੁ ਤਕਲੀਫ ਸੀ ਕਿੰਨੀ ਕੁ ਨਹੀਂ।
ਮੇਰੇ ਤਾਂ
ਇੱਕ ਵਾਰ ਤਾਂ ਵੀ ਐਂ ਹੋ ਗਿਆ ਤਾਂ ਵੀ ਮੈਂ ਹੁਣ ਕਿਆ ਕਰੂੰਗਾ, ਮੇਰਾ ਤਾਂ ਇੱਕ ਵਾਰ ਦਿਲ ਟੁੱਟ ਗਿਆ ਤਾਂ ਵੀ ਮੈਂ ਬਾਈ ਨੂੰ ਫੋਨ ਕਰਾਂ ਵੀ ਤੂੰ ਆਇਆ ਯਾਰ, ਵੀ ਤੂੰ ਸੰਭਾਲ, ਵੀ ਮੇਰੇ ਤਾਂ ਵਾਸਤੇ ਬਾਹਰ ਹੈ। ਉਹ ਅੰਦਰ ਤਾਂ ਸਾਲਾ ਦਿਲ ਸਾਡਾ ਵੀ ਰੋਂਦਾ ਤਾਂ ਨਾਲ, ਜੇ ਡੈਡੀ ਰੋਂਦਾ ਤਾਂ ਅਸੀਂ ਵੀ ਨਾਲੇ ਰੋਂਦੇ ਤੇ। ਬੰਦਾ ਹੌਸਲੇ ਵਾਲਾ ਹੀ ਚਾਹੀਦਾ।
ਮੈਂ ਡਾਕਟਰ ਦੇਖਦੇ ਤੇ ਮੈਨੂੰ ਇੱਥੇ ਸਭ।
ਹਾਂ, ਡਾਕਟਰਾਂ ਦੇ ਇੱਕ ਵਾਰ ਤਾਂ ਉੱਥੇ ਹੱਥ ਖੜੇ ਕਰਵਾਤੇ ਡੈਡੀ ਜਦ ਚੀਕ ਮਾਰਦਾ ਤਾਂ ਵੀ ਡਾਕਟਰ ਵੀ ਆ ਕੇ ਪੁੱਛਦਾ ਵੀ ਕਿਆ ਹੋ ਗਿਆ ਸਰਦਾਰ ਜੀ ਨੂੰ।
ਆ ਆ ਆ
ਫਿਰ ਅਗਲੇ ਨੂੰ ਦੱਸਣਾ ਪੈਂਦਾ ਤਾਂ ਵੀ ਯੂਰਨ ਦੀ ਦਿੱਕਤ ਹੈ ਇਹਨਾਂ ਨੂੰ, ਵੀ ਉਹ ਯੂਰਨ ਜਾਂ ਪਾਸ ਹੁੰਦਾ ਤਾਂ ਇਹਨਾਂ ਨੂੰ ਤਕਲੀਫ ਹੁੰਦੀ, ਵੀ ਉਹੀ ਦਿੱਕਤ ਕਰਕੇ ਅਸੀਂ ਆਏ ਵੇ।
ਉਹ ਵੀ ਜੇ ਆਪਾਂ ਨੂੰ ਡਾਕਟਰ ਨਾ ਸਮਝਾਉਂਦਾ ਅਗਲੇ ਦਿਨ
ਹੂੰ
ਹਾਂ ਹਾਂ,
ਆ ਡਰ ਆਪਾਂ ਵੀ ਗਏ ਤੇ ਪਹਿਲੇ ਦਿਨ ਜਿਸ ਦਿਨ ਆਪਾਂ ਲੈ ਕੇ
ਹੂੰ
ਉਹਨੇ ਦੱਸਤਾ ਤਾਂ ਵੀ ਇਹ ਤਾਂ ਹੁਣ ਇੰਨਾ ਕੁ ਤਾਂ ਥੋੜਾ ਜਿਹਾ ਅੱਧਾ ਕੁ ਸਕਿੰਟ ਜਾਂ
ਗਏ ਆ।
ਹੂੰ
1 ਮਿੰਟ ਤਕਲੀਫ ਹੋਣੀ ਹੋਣੀ ਹੈ ਯੂਰਨ ਪਾਸ ਕਰਨ ਦੀ, ਆਪਰੇਸ਼ਨ ਜਦ ਹੋ ਜਾਊਗਾ ਉਹ ਤੋਂ ਬਾਅਦ ਤੁਹਾਡੀ ਇਹ ਦਿੱਕਤ ਹੋ ਜਾਊਗੀ ਕਲੀਅਰ।
ਹੂੰ
ਬਾਕੀ ਇਨਫੈਕਸ਼ਨ ਤਾਂ ਜਿਹੜੀ ਹੈਗੀ ਹੈਗੀ ਅੰਦਰ, ਉਹ ਤਾਂ ਹੁਣ ਜਿਹੜੀਆਂ ਦਵਾਈਆਂ ਦਿੱਤੀਆਂ ਦਵਾਈਆਂ ਖਾਣ ਨਾਲ ਹੀ ਕਲੀਅਰ ਹੋਣੀਆਂ।
ਹੂੰ।
ਹੁਣ ਡੈਡੀ ਗੱਜ ਕੇ ਇੱਕ ਵਾਰ ਫਤਿਹ ਬੁਲਾ ਦੇ ਵੀ ਮੈਂ ਠੀਕ ਹੈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਹੁਣ।
ਠੀਕ ਹੈ, ਓਕੇ।
ਹਾਂ ਹਾਂ, ਆ ਸੁਖਮਨੀ ਸਾਹਿਬ ਦਾ ਜਾਪ ਚੱਲਦਾ
ਗੁਰੂ ਦੇ ਲੜ ਲੱਗ ਜਾ।
ਤੇ ਪੈਸੇ ਨਾ ਖਰਚੋ, ਮੈਂ ਜਮਾਂ ਹੀ ਖਰਚ ਕਰਾਂ।
ਸੁਣਿਆ ਕਰ। ਹਾਂ, ਪੈਸੇ ਤਾਂ ਹੁਣ ਜਿਹੜੇ ਭਾਈ ਜਿਹੜੀਆਂ ਬਿਮਾਰੀਆਂ ਦਾ ਪਤਾ ਲੱਗ ਗਿਆ ਉਹਨਾਂ ਦਾ ਤਾਂ ਹੱਲ ਕਰਵਾਉਣਾ ਹੀ ਪੈਣਾ।
ਇਹ ਲੱਖ ਨਾ
ਇੱਕ ਤਾਂ ਢਕਿਆ ਢੋਲ ਹੈ, ਫਿਰ ਤਾਂ ਜੋ ਸਰੀਰ ਦੇ ਵਿੱਚ ਚੱਲਦਾ ਚੱਲੀ ਜਾਵੇ, ਜਦ ਉਜਾਗਰ ਹੋ ਜਾਂਦਾ ਨਾ, ਨਾ ਧੀ ਪੁੱਤ ਟਿੱਕੇ ਬੈਠ ਸਕਦਾ।
ਇਹ ਟਖਾ ਟਕ ਆਹੀ ਸਿਆਪਾ ਇਹਦਾ। ਵਿੱਚ ਵਿੱਚ ਲੋਕ ਕਰਾਉਂਦੇ ਹੀ ਨਹੀਂ।
ਹਾਂ ਚੱਲ ਕੋਈ,
ਆਨੇ ਕਹਾ ਟੈਸਟ ਨਾ ਕਰਾ, ਮੈਂ 20 ਬਿਮਾਰੀਆਂ ਨਿਕਲਣੀ।
ਹਾਂ ਉਹ ਕਹਿੰਦਾ ਵੀ ਚੱਲ ਹੁਣ ਪਤਾ ਲੱਗ ਗਿਆ ਫਿਰ ਤਾਂ ਉਹਦਾ ਇਲਾਜ ਕਰਾਉਣਾ ਹੀ ਪੈਣਾ।
ਇਹ ਅਗਲਾ ਇਲਾਜ ਕਰਾਉਂਦਾ, ਉਹ ਫਿਰਦੀ ਚੱਪਣਾ।
ਬਾਕੀ ਹੁਣ ਅਸੀਂ ਚੱਲੇ ਹਾਂ ਜੀ ਪਿੰਡ ਨੂੰ, ਨਿਕਲਦੇ ਹਾਂ ਉਰੇ ਤੇ ਡੈਡੀ ਠੀਕ ਠਾਕ ਆ ਤੇ ਹਫ਼ਤੇ ਬਾਅਦ ਦੇਖਾਂਗੇ ਅਗਲਾ ਪ੍ਰੋਸੈਸ ਕਿਆ ਬਣਦਾ।
ਆਹ ਆਹ ਚਲੋ
ਤੇ ਘਰ ਵੀ ਨਿਆਣੇ ਰੀਤ ਨੂੰ ਵਿੱਚੇ ਵਿੱਚ ਸਾਨੂੰ ਤੇ ਮਾਣੇ ਮਾਜਰੇ ਚਮਕੌਰ ਸਾਹਿਬ ਅੱਜ ਸ਼ਹੀਦੀ ਜੋੜ ਮੇਲਾ ਸ਼ੁਰੂ ਹੋ ਗਿਆ ਜੀ।
ਚਾਬੀ ਲੈ ਲਓ।
ਬੀਬੀ ਦੇ ਵੀ ਦੋ ਫੋਨ ਆਲੇ ਵਿਚਾਰੀ ਦੇ
ਤੇ ਹਾਂ ਉਹ ਖਬਰ,
ਹਾਂ
ਵੀ ਆ ਕੇ ਜਾਓ।
ਹਾਂ ਉਹ ਖਬਰਸਾਰ ਪੁੱਛਦੇ ਆ ਆਪਣਾ ਤੇ ਵੀ ਜੇ ਠੀਕ ਠਾਕ ਆ ਤਾਂ ਪਹੁੰਚੋ ਭਾਈ। ਚਲੋ ਹੁਣ ਅਸੀਂ ਚੱਲਦੇ ਹਾਂ ਜੀ।
ਚੱਲ ਲੈ ਫਿਰ ਡੈਡੀ, ਚੰਗਾ ਫਿਰ ਧਿਆਨ ਰੱਖੀ ਆਪਣਾ।
ਚੰਗਾ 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 ਚੰਗਾ, ਬਸ ਤੈਂ ਜਿਹੜਾ ਕਹਿਤਾ ਵੀ ਉਹ ਆਪਾਂ ਨਹੀਂ
ਸੁਰਿੰਦਰ ਚੰਗਾ ਧਿਆਨ ਰੱਖੀ ਆਪਣਾ।
ਠੀਕ ਹੈ, ਠੀਕ
ਆਪਾਂ ਖਾਣ, ਬਸ ਗੱਲ ਖਤਮ।
ਬਸ ਤੂੰ ਮੈਨੂੰ ਬਸ ਫੋਨ ਕਰਦੀ
ਤੈਨੂੰ ਫੋਨ ਕਰਨ ਦੀ ਲੋੜ ਹੀ ਨਹੀਂ ਪੈਣੀ ਯਾਰ।
ਯਾਰ, ਤੈਨੂੰ ਮੈਂ ਥਾਪੀ ਦੇਤੀ ਵੀ ਤੈਂ ਮੈਨੂੰ ਫੋਨ ਕਰ ਨਹੀਂ ਆਪਣੇ ਵੀਰ ਜੀ ਨੂੰ।
ਬਸ ਫਿਰ
ਫੋਨ ਤਾਂ ਰੋਜ਼ੇ ਕਰਦੀਆਂ ਇੱਕ ਦੂਏ ਨੂੰ, ਹੁਣ ਸਪੈਸ਼ਲ
ਜੇ ਮੈਂ ਐ
ਪਰ ਫੇਰ ਵੀ
ਕਰਨਾ।
ਕਰ,
ਸਪੈਸ਼ਲ ਸੀਆਈਡੀ ਆਫੀਸਰ।
ਹਾਂ
ਜੇ ਮੈਂ ਖਾਲੀ ਚੱਕ ਕੇ ਪੀ ਕੇ ਦੇ ਦੁਕਾਨ ਮੈਂ ਫੇਰ ਫੋਨ ਕਰ ਦੂੰ।
ਓ ਡੈਡੀ
ਹੜਦਾ ਨਹੀਂ ਡੈਡੀ ਵੀ ਉੱਥੇ ਗੱਲ ਘੁਮਾ ਘੁਮਾ ਕੇ ਲਈ ਜਾਂਦਾ।
ਮੇਰੀ ਗੱਲ ਸੁਣ ਐ, ਜੇ ਤਾਂ ਤੂੰ ਸਾਨੂੰ ਕਰਦਾ ਚਾਰਾਂ ਜਾਣੇ ਪੰਜਾਂ ਜਾਣੇ ਨੂੰ ਪਿਆਰ।
ਇਹ ਆ ਦੇਖ ਪਿਆ
ਓਹੋ ਹੁਣ ਤੇ ਪਾਣੀ ਦਾ ਬੋਤਲ ਰੱਖਣ ਲੱਗ ਗਿਆ ਨਾਲ।
ਉਹ ਖਰਚ
ਨਾ ਇਹ ਪੈਦਾ ਕਰ ਲੈਂਦਾ ਜੇ ਬੰਦਾ ਪੈਦਾ ਕਰਨ ਪਰ ਆਵੇ ਸਵਾਲ।
ਇਹ ਆਏ ਵਿੱਕੀ ਨੂੰ ਪੁੱਛ ਲਓ ਨਾ ਬਸ।
ਹਾਂ
ਵਿੱਕੀ ਯਾਰ
ਨਹੀਂ ਫੇਰ ਵੀ
ਬਾਏ।
ਆਹ ਤਾਂ ਰੀਤ, ਇਹ ਤਾਂ ਰੀਤ ਦਾ ਲੈ ਲਿਆ ਡੈਡੀ ਨੇ।
ਨਹੀਂ ਪੁੱਤ, ਨਹੀਂ ਨਹੀਂ, ਮੈਂ ਨਾ ਤੇਰੀ ਸਭ ਤੈਨੂੰ ਕਹਿਤਾ ਮੈਂ
ਹਾਂ
ਚੱਲ ਠੀਕ ਹੈ,
ਨਾ।
ਹਾਂ
ਤੇਰਾ ਤਾਂ ਵਿਆਹ ਦੇਖਣਾ।
ਆਹੋ ਦੇਖਾਂਗੇ, ਦੇਖਾਂਗੇ ਵਿਆਹ ਦੇਖਾਂਗੇ।
ਮਾਣੀ ਦੇ ਦੇ ਸਾਡਾ।
ਮੈਂ ਨਹੀਂ ਦੇਣਾ ਮਾਣੀ, ਨਾ ਮੈਂ ਨਹੀਂ ਦੇਣਾ ਨਾ ਮੈਂ।
ਆਪਣੇ ਪੋਤੇ ਪੋਤੀਆਂ ਦਾ ਵੀ ਦੇਖਣਾ, ਇਹਦੀ ਥੋੜਾ ਦੋਤੀ ਦਾ ਹੀ ਥੋੜਾ ਦੇਖਣਾ।
ਹਾਂ, ਜਦ ਨੂੰ ਹੋ ਜਾਣੇ ਪੋਤਾ ਪੋਤੀਆਂ ਨੇ ਵੀ, ਜਦ ਨੂੰ ਇਹ ਨਹੀਂ ਹੋਣਾ ਬੜੀ।
ਹਾਂ ਹਾਂ,
ਹਾਂ,
ਨਾਨੂੰ ਪਾਣੀ ਦੇ ਦੇ ਬਸ ਸਾਡਾ।
ਮੈਂ ਨਹੀਂ ਦੇਣਾ, ਮੈਂ ਨਹੀਂ ਦੇਣਾ, ਮੈਂ ਮੈਂ
ਨਾਨੂ ਤਾਂ ਇਹ ਨਹੀਂ ਦੇਣਾ ਨਾਨੂ ਨੇ ਹੁਣ। ਦੇ ਦੇ।
ਅਰੇ ਤੇ ਦੇ ਮੈਨੂੰ। ਨੋ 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 ਨੋ।
ਪਾਣੀ ਦੀ ਬੋਤਲ 'ਚ ਤਾਂ ਉਹਦੀ ਜਾਨ ਵੱਜਦੀ ਹੈ ਨਾ, ਗੱਡੀ 'ਚ ਤਾਂ ਦੇਖ ਲੈ ਜਾ ਕੇ ਟਾਕੀ ਖੁੱਲੀ 'ਚ ਜਦੋਂ ਚੱਕ ਲਈ ਲੈ ਲੈ।
ਰਾਤ ਨਹੀਂ ਦੇਖਿਆ, ਮੈਂ ਕਿਹਾ ਮਹਾ ਲਾਈਟ ਬੰਦ ਬਾਹਰ ਕਰਕੇ ਬਾਹਰ ਆ ਗਈ, ਕਹਿੰਦੀ ਬਾਲ ਦੇ ਇਹਨੂੰ।
ਬਹੁਤ ਸਮਝਦਾਰ ਹੋ ਗਈ ਹੁਣ ਤਾਂ।
ਬਹੁਤ।
ਨਾਨੂ ਨਾ, ਨਾਨੂ ਨੋ ਕਹਿੰਦੀ।
ਮੈਨੂੰ ਦੇ ਦੇ ਪੁੱਤ, ਮਾਮੀ ਦੇ, ਮਾਮੀ।
ਨਾ ਨਾ, ਕਿਸੇ ਨੂੰ ਨਹੀਂ ਦੇਣੀ, ਇਹਦਾ ਮੈਨੂੰ ਵੀ ਨਾ ਦੇਵੇ, ਇਹਦਾ ਮੈਨੂੰ ਵੀ ਨਾ ਦੇਵੇ, ਤੁਹਾਨੂੰ ਤਾਂ ਦੂਰ ਦੀ ਗੱਲ ਆ ਹੁਣ।
ਹਾਂ, ਨੰਨੂ ਨੰਨੂ
ਗੱਲਾਂ ਤੇ ਖੁਸ਼ਕੀ ਨਾਲ ਦੇਖੋ ਤੇ ਕਾਲੇ ਕਾਲੇ ਜਿਹੇ ਬਣਨ ਲੱਗ ਗਏ।
ਹੈ।
ਕੋਈ ਨਹੀਂ, ਹੁਣ ਮੌਸਮ ਇਹ ਖੁਸ਼ਕ ਹੋ ਗਿਆ ਹੈ,
ਹਾਂ,
ਹੁਣ ਤਾਂ ਮੌਸਮ ਇਹ ਜਿਹਾ ਭਾਈ, ਹੁਣ ਤਾਂ ਸਭ ਦਾ ਹੀ ਆਹੀ ਹਾਲ ਹੈ।
ਮੌਸਮ ਇਹੋ ਜਿਹਾ ਹੋ ਗਿਆ। ਹਾਂ,
ਚੱਲੀਏ ਜੀ ਫਿਰ,
ਜਾਣ ਚ ਭਲਾਈ ਹੈ ਜੀ ਹੁਣ।
ਚਲੋ
ਚਲੋ
ਹਾਂ,
ਕਿਉਂ?
ਇਹ ਵੀਰਵਾਰ ਆ
ਠੀਕ ਹੈ ਡੈਡੀ ਫਿਰ।
ਨਾ ਨਾ, ਉਹ ਅਸੀਂ ਗਾਹਾਂ ਵੀ ਦੇਖਣਾ, ਗਾਹਾਂ ਵੀ ਕਿਸੇ ਨੇ ਜਾਣਾ।
ਅੱਜ, ਤਾਂ ਵੀਰਵਾਰ, ਅੱਜ ਤਾਂ ਜਾਈਦਾ ਨਹੀਂ ਹੁੰਦਾ।
ਲਾ,
ਉਹ ਨਹੀਂ ਨਹੀਂ, ਅਗਲਾ ਵੀਰਵਾਰ ਮੋੜ ਦੇਣਾ,
ਆਹ ਦੇਖ ਵੀ।
ਅਗਲੇ ਵੀਰਵਾਰ ਨੂੰ ਅਸੀਂ ਆ ਜੂਗੇ।
ਹਾਂ,
ਹਾਂ
ਤੂੰ ਮੇਰੀ ਭੁੱਲ ਕੇ ਗੋਦੀ ਚੜ ਗਈ।
ਸਵੇਰੇ ਆ ਜੂਗੇ ਸਾਜਰੇ,
ਚਲੋ
ਹਾਂ
ਪਹਿਲਾਂ ਗੋਦੀ ਪਾਪਾ ਨੂੰ ਬਾਏ ਕਰ
ਵੀਰਵਾਰ ਮੁੜ ਜੂ।
ਹਾਂ,
ਦੇ।
ਚਲੋ,
ਮੈਂ
ਇਹ ਨਹੀਂ, ਇਹਦਾ ਇਹ ਨਾ ਕਹਿੰਦੀ ਨਾਲ ਜਾਣਾ ਹੁਣ,
ਇਹ ਭੱਜ ਲਿਓ ਐਵੇਂ
ਹੈਂ,
ਇਹਦਾ ਨਾਲੇ ਜਾਊਗੀ।
ਚੰਗੀ ਸਲਾਹ ਲੈ ਲਈ ਚੰਗੀ
ਉਹ ਡੈਡੀ ਮੈਂ ਲੈ ਚੱਲਿਆ ਤੇਰੀਆਂ ਰਿਪੋਰਟਾਂ ਡਾਕਟਰ ਤੇ ਹੋਰ ਨੂੰ ਵੀ ਦਿਖਾਊਂਗਾ ਮੈਂ ਰਿਪੋਰਟਾਂ,
ਕਹਿੰਦੀ ਮੰਮਾ
ਚੰਗੇ ਜਿਹੇ ਡਾਕਟਰ ਨੂੰ ਦਿਖਾ ਦਿਓ,
ਟੈਨਸ਼ਨ ਨਾ ਲੈ ਤੂੰ, ਇੰਨਾ ਤੇਰਾ ਜਵਾਈ ਉਹ ਨਹੀਂ ਹੈਗਾ ਵੀ ਜੇ ਉਹਨਾਂ ਨੇ ਜੋ ਕਹਿ ਤਾ ਉੱਕਣ ਹੀ ਚੱਲੂਗਾ।
ਚੰਗੀ ਗੱਲ।
ਮੈਂ ਹੋਰ ਡਾਕਟਰ ਤੇ ਵੀ ਸਲਾਹ ਲਊਂਗਾ, ਤੇਰੀਆਂ ਰਿਪੋਰਟਾਂ ਸਾਰੀਆਂ ਲੈ ਚੱਲਿਆ ਮੈਂ।
ਹਾਂ, ਆਹ ਗੱਲ ਨਾ ਨਾ
ਜਿਹੜਾ ਤੇਰਾ ਅਗਲਾ ਟ੍ਰੀਟਮੈਂਟ ਆ, ਦੋ ਚਾਰ ਡਾਕਟਰਾਂ ਨੂੰ ਮੈਂ ਤੇਰੀਆਂ ਰਿਪੋਰਟਾਂ ਦਿਖਾ ਕੇ ਚਲਾਊਂਗਾ ਉਹਨੂੰ।
ਇਹ ਤਾਂ ਹੈ।
ਤਾਂ ਹੀ ਇਹਨਾਂ ਨੇ ਹਫ਼ਤੇ ਦਾ ਕਿਹਾ ਹੈ।
ਹਾਂ ਹਾਂ,
ਨਾ ਠੀਕ ਹੈ ਫਿਰ।
ਹਾਂ
ਫੜਾ ਦੇ, ਰੋਣ ਲੱਗ ਗਈ।
ਹਾਂ ਜਾ ਠੀਕ ਹੈ, ਹੁਣ ਤਾਂ ਮੇਰੇ ਕੋਲ ਆਉਂਦੀ।
ਚੱਲ ਠੀਕ ਆ ਸੁਰਿੰਦਰ ਫਿਰ, ਚੰਗਾ ਰੱਖੀ ਧਿਆਨ।
ਠੀਕ ਹੈ।
ਫਰੂਟ ਫਰਾਟ ਦਾ ਹੀਲਾ ਕਰਕੇ ਰੱਖਿਆ ਕਰ, ਜੂਸ ਜਾਸ ਕੱਢ ਕੇ ਦੇਤਾ ਹੁਣ ਗਾਜਰਾਂ ਆ ਜੰਨੀਆਂ
ਆਏ ਪਿਆਰ ਕਰ ਲੈ ਕਹਿੰਦੀ, ਲੈ
ਹਨਾ ਵੀ।
ਹਾਂ, ਇਹ ਤਾਂ ਬਹੁਤ ਵਿਗੜੀ ਵੀ ਕੁੜੀ ਹੈ।
ਆਏ ਪਿਆਰ ਕਰ ਲਾ ਤੂੰ। ਉਹ ਗੋਦੀ 'ਚ ਰੋਂਦੀ ਤੇ ਹੁਣ ਜੱਫੀਆਂ ਪਾਉਂਦੀ ਆ।
ਲੈ ਦੇ ਤੂੰ ਪਾਤਾ ਲੈ, ਨਾਨੇ ਨੂੰ ਵੀ ਪਾਤਾ
ਇਹ ਭਾਜੀ ਹੱਦ ਨਹੀਂ ਹੈਗੀ।
ਉਹ ਬੜਾ
ਤੇ ਨਾਨੇ ਹੁਣ ਤੂੰ ਠੀਕ ਨਹੀਂ।
ਦੇਖ ਲੈ ਬਾਹਰ ਰੱਖ ਕੇ ਪਿਆ।
ਠੀਕ ਆ ਕਹਿੰਦੇ ਨਾਨੂ, ਠੀਕ ਆ ਤੂੰ ਹੁਣ?
ਇਹ ਭਾਈ
ਗੁਰਦੁਆਰਾ ਆਉਂਦਾ ਤਾਂ ਜਦੇ ਵਾਹਿਗੁਰੂ ਕਹਿੰਦੀ ਤੀ।
ਜਦੇ ਵਾਹਿਗੁਰੂ, ਜਦੇ ਜਦੇ
ਹਾਂ, ਆ ਝਾਕੋ ਕਹਿੰਦੀ ਸਿਰ ਢਕਵਾ ਦੇ, ਹੁਣ ਵੀ ਕਹਿੰਦੀ ਸਿਰ ਢਕੋ।
ਭਾਈ ਕੁੜੀ ਕੁੜੀ ਤਾਂ ਹੱਦ ਹੈ ਭਾਈ।
ਉਹ ਅੱਜ ਕੱਲ੍ਹ ਨਿਆਣੇ ਸਾਰੇ ਹੀ ਇਹੋ ਜਿਹੇ ਆ।
ਬਾਏ ਬਾਏ,
ਦੇਖਦੀ ਸਾਰੇ। ਹਾਂ, ਜਦੇ ਕਹੂਗੀ ਵਾਹਿਗੁਰੂ।
ਜੈ ਕਰੋ ਬਾਬਾ ਜੀ।
ਚੱਲ ਫਿਰ, ਚੱਲ ਚੱਲ ਚੱਲ, ਨਿਕਲੀਏ, ਟਾਈਮ ਬਹੁਤ ਹੋ ਗਿਆ।
ਚਲੋ ਜੀ,
ਠੀਕ ਆ ਡੈਡੀ, ਚੰਗਾ ਫਿਰ, ਕੋਈ ਦਿੱਕਤ ਹੋਈ ਤਾਂ ਫੋਨ ਕਰਦੀ, ਰੱਬ ਕਰਕੇ ਦਿੱਕਤ ਕੋਈ ਹੋਵੇ ਨਾ।
ਚੰਗਾ, ਓਕੇ ਜੀ। ਕੋਈ ਕੋਈ ਦਿੱਕਤ ਨਹੀਂ ਹੈਗੀ। ਮੈਂ
ਹਾਂ,
ਭਾਈ ਕਹਿੰਦੀ ਨਾਨੂ ਬੈਠ।
ਨਾਨੂ ਨੂੰ ਲਿਜਾਣਾ ਪੁੱਤ। ਹਾਂ, ਇਹ ਕਹਿੰਦੀ ਵੀ 3 ਦਿਨ ਹੋ ਗਏ ਨਾਨੂ ਨਾਲੇ ਤਾਂ ਮੇਰੇ, ਹੁਣ ਆ ਸਾਰੇ ਮਾਰਦੀ ਨਾਨੂ।
ਨਾ ਸੁਣੋ, ਘੁੰਮ ਲਿਆ ਮਰੋਡੇ ਦਾ, ਬਹੁਤ ਘੁੰਮ ਲਿਆ 3 ਦਿਨ।
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੀ ਵੀਡੀਓ 'ਚ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਚੰਗਾ ਪੁੱਤ, ਹਾਂ ਚੰਗਾ।
ਚੰਗਾ, ਹਾਂ ਹਾਂ, ਚੱਲ ਪਹਿਲਾਂ ਆ ਗਿਆ।
ਆਇਆ ਨਾਨੂ ਬਹਿ।
ਹੂੰ।
ਇਹ ਰੀਤ, ਨਾਨੂ ਨੇ ਨਹੀਂ ਬਹਿਣਾ।
ਕਹ ਮਾਮੀ ਫਿਰ ਤੂੰ ਬਹਿ ਜਾ।
ਨੋ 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 ਨੋ, ਤੂੰ ਬਹਿ। ਨਾਨੂ ਨਹੀਂ ਬਹਿਣਾ।
ਨਾਨੂ ਨਹੀਂ ਜਾਣਾ ਪੁੱਤ, ਨਾਨੂ ਨੇ ਨਹੀਂ ਜਾਣਾ ਅੱਜ।
ਤੂੰ ਬਹਿ।
ਨਾਨੂ ਨੇ ਨਹੀਂ ਜਾਣਾ ਹੈਗਾ।
ਨਾਨੀ ਵੀ ਕਹਿੰਦੀ ਆ।
ਹਾਂ।
ਬਾਏ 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 ਕਰ ਦੇ, ਚੱਲ ਸਾਰਿਆਂ ਨੂੰ ਇੱਧਰ ਬਾਏ ਕਰ ਦੇ, ਵੀਡੀਓ 'ਚ ਬਾਏ ਕਰ ਦੇ।
ਬਾਈ, ਵੀਡੀਓ ਚ।
ਓਏ ਵੀਡੀਓ 'ਚ ਬਾਏ ਕਰ ਦੇ ਸਾਰਿਆਂ ਨੂੰ।
ਵੀਡੀਓ ਚ ਕਰ ਦੇ।
ਬਾਏ।